ਪਹਿਲਾਂ Monty Mann ਜੀ, ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਕੌੜਾ ਸੱਚ ਬੋਲਣ ਲੱਗਾ ਹਾਂ, ਧਿਆਨ ਦਈਓ ਜੀ। ਅੱਜ ਕੱਲ ਖੁਦਗਰਜੀ ਦੇ ਪਿਆਰ ਨਜ਼ਰ ਆਉਂਦੇ ਨੇ ਤੇ ਆਦਮੀ ਸੌ ਵਿੱਚੋਂ ਦੋ ਚਾਰ ਨਜ਼ਰ ਆਉਂਦੇ ਨੇ। ਅੱਜ ਕੱਲ ਖੁਦਗਰਜੀ ਦੇ ਪਿਆਰ ਨਜ਼ਰ ਆਉਂਦੇ ਨੇ, ਆਦਮੀ ਸੌ ਵਿੱਚੋਂ ਦੋ ਚਾਰ ਨਜ਼ਰ ਆਉਂਦੇ ਨੇ। ਮੂਰਖ ਹਰ ਵਰਕੇ ਨੂੰ ਕਹਿ ਦਿੰਦੇ ਗੁਰੂ ਦੀ ਬਾਣੀ, ਖੋਲ ਕੇ ਦੇਖੀਏ ਤਾਂ ਅਖਬਾਰ ਨਜ਼ਰ ਆਉਂਦੇ ਨੇ। ਤੇ ਮੁਜਰਿਆਂ ਵਿੱਚ ਸਾਰੀ ਰਾਤ ਜਾਗਣ ਵਾਲੇ, ਤੇ ਮੁਜਰਿਆਂ ਵਿੱਚ ਸਾਰੀ ਰਾਤ ਜਾਗਣ ਵਾਲੇ ਧਰਨੇ ਵਿੱਚ ਆਉਣ ਲਈ ਬਿਮਾਰ ਨਜ਼ਰ ਆਉਂਦੇ ਨੇ। ਮੁਜਰਿਆਂ ਵਿੱਚ ਸਾਰੀ ਰਾਤ ਜਾਗਣ ਵਾਲੇ ਧਰਨੇ ਵਿੱਚ ਆਉਣ ਲਈ ਬਿਮਾਰ ਨਜ਼ਰ ਆਉਂਦੇ ਨੇ। ਗਰੀਬਾਂ ਦਾ ਖੂਨ ਪੀ ਕੇ ਜੋ ਕਰਨ ਕਮਾਈ, ਉਹ ਕਾਰ ਵਿੱਚ ਬੈਠੇ ਵੀ ਬੇਕਾਰ ਨਜ਼ਰ ਆਉਂਦੇ ਨੇ। ਉਹ ਕਾਰ ਵਿੱਚ ਬੈਠੇ ਵੀ ਬੇਕਾਰ ਨਜ਼ਰ ਆਉਂਦੇ ਨੇ। ਤੇ ਅੱਲ੍ਹੜਪੁਣੇ ਵਿੱਚ ਜਿਹੜੇ ਕਰਨ ਗਲਤੀਆਂ, ਉਹਨਾਂ ਦੇ ਡੁੱਬ ਜਾਣ ਦੇ ਆਸਾਰ ਨਜ਼ਰ ਆਉਂਦੇ ਨੇ। ਉਹਨਾਂ ਦੇ ਡੁੱਬ ਜਾਣ ਦੇ ਆਸਾਰ ਨਜ਼ਰ ਆਉਂਦੇ ਨੇ। ਸੋ ਪੰਜਾਬੀ ਇਸ ਵੇਲੇ ਅੱਲ੍ਹੜਪੁਣੇ ਵਾਲੀਆਂ ਗਲਤੀਆਂ ਕਰ ਰਹੇ ਆ ਜਿਹੜੇ ਘਰਾਂ 'ਚ ਬੈਠੇ ਆ। ਤੁਸੀਂ ਜੁਝਾਰੂ ਲੋਕ ਹੋ, ਪਰ ਜਿਹੜੇ ਅੱਜ ਵੀ ਘਰ 'ਚ ਬੈਠ ਕੇ ਦੇਖ ਰਹੇ ਆ ਵੀ ਉੱਥੇ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਉਹ ਗਲਤੀ ਕਰ ਰਹੇ ਆ। ਕਿਉਂਕਿ ਬਾਕੀ ਜਿਹੜੇ ਆਗੂ ਸਾਹਿਬਾਨ ਆ, ਉਹਨਾਂ ਨੂੰ ਮੈਂ ਨਿਮਰਤਾ ਸਹਿਤ ਇੱਕ ਬੇਨਤੀ ਕਰਦਾ ਆ, ਜੇ ਅੱਜ ਅਸੀਂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਗਵਾ ਲਿਆ ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆ, ਬਾਰੀ ਬਾਕੀਆਂ ਦੀ ਵੀ ਆ ਜਾਣੀ ਆ, ਕਿਉਂਕਿ ਸਾਡਾ ਦੁਸ਼ਮਣ ਬਹੁਤ ਤਕੜਾ ਆ, ਬਹੁਤ ਤਕੜਾ ਆ, ਉਹਨਾਂ ਦਾ ਸਾਰਾ ਤੰਤਰ ਬਹੁਤ ਤਕੜਾ ਆ। ਅੱਜ ਸਾਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਸਾਥ ਦੇਣ ਦੀ ਲੋੜ ਆ, ਕਿਉਂਕਿ ਜਿਹਦਾ ਨਾਮ ਹੀ ਜਗਜੀਤ ਆ, ਕਦੇ ਉਹ ਹਾਰ ਨਹੀਂ ਸਕਦਾ, ਉਹਦੀ ਕਦੇ ਸੋਚ ਨਹੀਂ ਹਾਰ ਸਕਦੀ। ਸੋ ਆਉਂਦੇ ਆਉਂਦੇ ਚਾਰ ਕੁ ਬੋਲ ਲਿਖੇ ਸੀਗੇ, ਮੈਂ ਉਹ ਸਰਵਣ ਕਰਾ ਦੇਵਾਂ ਤੇ ਉਸ ਤੋਂ ਬਾਅਦ ਆਗੂ ਸਾਹਿਬਾਨ ਬੋਲਣਗੇ। ਜਿਸ ਦੇਸ਼ ਦਾ ਰਾਜਾ ਗੋਦੀ ਬਹਿ ਜਵੇ ਅਮੀਰਾਂ ਦੀ, ਜਿਸ ਦੇਸ਼ ਦਾ ਰਾਜਾ ਗੋਦੀ ਬਹਿ ਜਵੇ ਅਮੀਰਾਂ ਦੀ, ਲੋਹੜੇ ਦੀ ਫੇ ਮੱਚ ਜਾਂਦੀ ਲੁੱਟੀਏ ਅਖੀਰਾਂ ਦੀ, ਲੋਹੜੇ ਦੀ ਫੇ ਮੱਚ ਜਾਂਦੀ ਲੁੱਟੀਏ ਅਖੀਰਾਂ ਦੀ। ਘਰੇ ਬੈਠ ਨਹੀਂਓ ਸਰਨਾ, ਘਰੇ ਬੈਠ ਨਹੀਂਓ ਸਰਨਾ, ਇੱਕ ਬਜ਼ੁਰਗ ਇਹ ਗੱਲ ਸਮਝਾ ਗਿਆ। ਘਰੇ ਬੈਠ ਨਹੀਂਓ ਸਰਨਾ, ਇੱਕ ਬਜ਼ੁਰਗ ਇਹ ਗੱਲ ਸਮਝਾ ਗਿਆ। ਪੰਜਾਬੀਓ ਵੇਲਾ ਫੇਰ ਜਾਗਣੇ ਦਾ ਆ ਗਿਆ। ਪੰਜਾਬੀਓ ਵੇਲਾ ਫੇਰ ਹੁਣ ਜਾਗਣੇ ਦਾ ਆ ਗਿਆ। ਪੰਜਾਬੀ ਜਾਗੇ ਸੀ ਨਾ ਚਾਰ ਸਾਲ ਪਹਿਲਾਂ ਤੇ ਜਿੱਤੇ ਸੀਗੇ, ਅੱਜ ਵੀ ਵੇਲਾ ਉਹ ਆ ਗਿਆ ਜਾਗਣ ਦਾ। ਚੁਰਾਸੀ ਲੱਖ ਜੂਨਾਂ ਦੇ ਲਈ ਅੰਨ ਜੋ ਉਗਾਉਂਦਾ ਏ। ਕਿਸਾਨ ਜਿਹੜਾ ਆ ਪੈਸੇ ਤੇ ਇਕੱਲੇ ਇਨਸਾਨ ਤੋਂ ਲੈਂਦਾ ਆ, ਬਾਕੀ ਸਾਰੀਆਂ ਜੂਨਾਂ ਕੀੜੀ ਤੋਂ ਲੈ ਕੇ ਹਾਥੀ ਤੱਕ ਕਿਸਾਨ ਦਾ ਉਗਾਇਆ ਹੋਇਆ ਅੰਨ ਜਿਹੜਾ ਉਹ ਫ੍ਰੀ ਖਾਂਦੀਆਂ ਆ। ਚੁਰਾਸੀ ਲੱਖ ਜੂਨਾਂ ਦੇ ਲਈ ਅੰਨ ਜੋ ਉਗਾਉਂਦਾ ਏ, ਚੁਰਾਸੀ ਲੱਖ ਜੂਨਾਂ ਦੇ ਲਈ ਅੰਨ ਜੋ ਉਗਾਉਂਦਾ ਏ, ਦੂਜਿਆਂ ਦਾ ਪੇਟ ਭਰੇ ਆਪ ਭੁੱਖੇ ਢਿੱਡ ਸੌਂਦਾ ਏ। ਦੂਜਿਆਂ ਦਾ ਪੇਟ ਭਰੇ ਆਪ ਭੁੱਖੇ ਢਿੱਡ ਸੌਂਦਾ ਏ। ਸੁਖੀ ਉਹਨੇ ਵੀ ਨਹੀਂ ਵਸਣਾ, ਸੁਖੀ ਉਹਨੇ ਵੀ ਨਹੀਂ ਵਸਣਾ, ਦਿਲ ਜਿਹੜਾ ਅੰਨਦਾਤੇ ਦਾ ਦੁਖਾ ਗਿਆ। ਪੰਜਾਬੀਓ ਵੇਲਾ ਫੇਰ ਹੁਣ ਜਾਗਣੇ ਦਾ ਆ ਗਿਆ। ਪੰਜਾਬੀਓ ਵੇਲਾ ਫੇਰ ਹੁਣ ਜਾਗਣੇ ਦਾ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਸਿੰਘ ਡੱਲੇਵਾਲ ਜੀ ਦੀ ਲੰਮੀ ਉਮਰ ਦੀ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਇਦਾਂ ਦੇ ਜਿਹੜੇ ਸਾਨੂੰ ਆਗੂ ਮਿਲੇ ਆ, ਸਦੀ ਵਿੱਚ ਕੋਈ ਦੋ ਚਾਰ ਆਗੂ ਇਦਾਂ ਦੇ ਪੈਦਾ ਹੁੰਦੇ ਹੁੰਦੇ ਆ। ਸੋ ਪੰਜਾਬੀ ਜੇ ਟਾਈਮ ਨਾਲ ਅੱਖਾਂ ਖੋਲ ਲੈਣ ਤੇ ਪੰਜਾਬ ਦਾ ਵੀ ਭਲਾ ਆ, ਆਉਣ ਵਾਲੇ ਬੱਚਿਆਂ ਦਾ ਭਲਾ ਆ। ਇਹਦੇ ਲਈ ਸਾਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਚਾਹੀਦਾ, ਘਰਾਂ ਵਿੱਚੋਂ ਨਿਕਲਣਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ।
ਅੰਦਰ ਪਿਆ ਦੂਆ ਫੋਨ ਚੱਕ ਕੇ ਲੈ।